ਸਤਿ ਸ੍ਰੀ ਅਕਾਲ ਜੀ, Punjab di mitti channel ਤੇ ਤੁਹਾਡਾ ਸਵਾਗਤ ਹੈ। ਹੋਰ ਦੱਸੋ ਜੀ, ਕਿਵੇਂ ਹੋ? ਠੀਕ ਠਾਕ ਸਾਰੇ? ਅਸੀਂ ਵੀ ਠੀਕ ਠਾਕ ਹਾਂ ਜੀ। ਸਾਰਿਆਂ ਦੀ ਖੁਸ਼ਹਾਲੀ ਪਰਮਾਤਮਾ ਤੋਂ ਮੰਗਦੇ ਹਾਂ। ਅੱਜ ਹੈਗਾ, ਹੁਣ ਹੈਗਾ ਜੀ ਟਾਈਮ ਸ਼ਾਮ ਦਾ ਤੇ ਆਪਾਂ ਬਣਾਉਣ ਲੱਗੇ ਹਾਂ ਦਾਲ। ਮੈਂ ਦਾਲ ਨੂੰ ਤੜਕਾ ਲਾ ਲਿਆ ਤੇ ਆਹ ਦੇਖੋ ਦਾਲ ਭਿਉਂਤੀ ਸੀ, ਆਪਾਂ ਧੋ ਲਈਏ ਚੰਗੀ ਤਰ੍ਹਾਂ। ਮੂੰਗੀ ਮਸਰੀ ਦਾਲ ਬਣਾਉਣ ਲੱਗੇ। ਅੱਗੇ ਮੈਂ ਦਾਲ ਨੂੰ ਤੜਕਾ ਬਾਅਦ ਚ ਲਾਉਂਦੀ ਹੁੰਦੀ ਹਾਂ, ਪਰ ਅੱਜ ਮੈਂ ਪਹਿਲਾਂ ਹੀ ਲਾ ਲਿਆ। ਲਸਣ ਵਗੈਰਾ ਪਾ ਕੇ, ਪਿਆਜ਼, ਤੇ ਹੁਣ ਆਪਾਂ ਦਾਲ ਪਾ ਦਿੰਦੇ ਹਾਂ ਨਮਕ ਮਿਰਚ ਪਾ ਕੇ। ਲਓ ਜੀ, ਆਪਾਂ ਦਾਲ ਪਾ ਕੇ ਕੁੱਕਰ ਬੰਦ ਕਰਤਾ ਤੇ ਆਟਾ ਆਪਾਂ ਗੁੰਨ ਲਿਆ। ਤਕਰੀਬਨ ਸ਼ਾਮ ਦਾ ਕੰਮ ਸਾਰੇ ਆਪਣੇ ਓਕੇ। ਬਰਤਨ ਵਗੈਰਾ ਵੀ ਆਪਾਂ ਸਾਫ਼ ਕਰਕੇ ਰੱਖਤੇ। ਬਸ ਜੀ। ਲਓ ਜੀ, ਹੁਣ ਆਪਾਂ ਖਾਂਦੇ ਹਾਂ ਮਸੰਮੀ। ਮਸੰਮੀ ਖਾ ਕੇ ਫਿਰ ਕਰਦੇ ਹਾਂ ਕੰਮ। ਹੋਰ ਸਫਾਈ ਸ਼ੁਰੂ ਕਿਹਨੇ ਕਿਹਨੇ ਕਰਤੀ ਜੀ, ਦੱਸਿਓ ਭੈਣੋ। ਗਰਮੀ ਵੀ ਬਹੁਤ ਹੈ, ਸਫਾਈ ਨੂੰ ਜੀ ਵੀ ਨਹੀਂ ਕਰਦਾ, ਪਰ ਕਰਨੀ ਪੈਣੀ ਹੈ। ਲਓ ਜੀ, ਹੁਣ ਆਪਾਂ ਕੰਮ ਕਰ ਲਿਆ ਸਾਰਾ। ਸਵੇਰ ਵਾਸਤੇ ਦਹੀਂ ਜਮਾਉਂਦੇ ਆ। ਜਾਗ ਪਾ ਦਿੰਦੇ ਹਾਂ ਥੋੜ੍ਹਾ ਜਿਹਾ ਹੋਰ। ਬਸ ਐਂ ਹਿਲਾ ਕੇ ਰੱਖ ਦੂੰਗੀ ਤੇ ਦੋ ਤਿੰਨ ਘੰਟਿਆਂ 'ਚ ਬਣ ਜੂਗੀ ਵਧੀਆ। ਥੋੜ੍ਹਾ ਜਿਹਾ ਕੋਸਾ ਦੁੱਧ ਕਰਕੇ ਪਾ ਕੇ ਰੱਖ ਦਿਓ ਨਾ, ਵਧੀਆ ਜੰਮ ਜਾਂਦੀ ਹੈ। ਜਿੱਦੇ ਘਰੇ ਹੁੰਦੇ ਉੱਦੇ ਤਾਂ ਖਾਧੀ ਜਾਂਦੀ ਹੈ, ਜਿੱਦੇ ਜਾਂਦੇ ਜੀ ਡਿਊਟੀਆਂ 'ਤੇ ਉੱਦੇ ਨਹੀਂ ਖਾਧੀ ਜਾਂਦੀ। ਸਵੇਰ ਵੇਲੇ ਟਾਈਮ ਹੀ ਘੱਟ ਹੁੰਦਾ ਹੈ ਨਾ, ਕਿਉਂਕਿ ਐਟ ਏ ਟਾਈਮ ਇੱਕ ਸਵੇਰ ਵੇਲੇ ਜਦੋਂ ਟਾਈਮ ਹੁੰਦਾ ਉਦੋਂ ਤਾਂ ਇੱਕ ਚੀਜ਼ ਹੀ ਖਾ ਸਕਦੇ ਹਾਂ ਆਪਾਂ। ਲਓ ਜੀ, ਸਤਿ ਸ੍ਰੀ ਅਕਾਲ ਜੀ, Punjab di mitti channel ਤੇ ਤੁਹਾਡਾ ਸਵਾਗਤ ਹੈ। ਦੁਪਹਿਰ ਦਾ ਟਾਈਮ ਹੋ ਗਿਆ ਜੀ। ਆਪਾਂ ਕੱਲ੍ਹ ਬਲੌਗ ਸ਼ੁਰੂ ਕੀਤਾ ਸੀ, ਪਰ ਉਸ ਤੋਂ ਬਾਅਦ ਵੀਡੀਓ ਬਣੀ ਨਹੀਂ ਹੈ ਨਾ ਕੱਲ੍ਹ ਸ਼ਾਮ ਨੂੰ। ਤੇ ਹੁਣ ਸਾਰਾ ਕੰਮ ਧੰਦਾ ਕਰਕੇ ਆਪਾਂ ਲੱਗ ਗਏ ਸੀ ਸਫਾਈ ਕਰਨ। ਜਿਹੜੀ ਦੀਵਾਲੀ ਵੇਲੇ ਸਫਾਈਆਂ ਕਰਦੇ ਹਾਂ ਜਿਵੇਂ ਆਪਾਂ, ਉਹ ਵਾਲੀਆਂ ਸਫਾਈਆਂ ਸ਼ੁਰੂ ਹੋ ਗਈਆਂ ਜੀ। ਤੇ ਅੱਜ ਮੈਂ ਡਰਾਇੰਗ ਰੂਮ ਦੀ ਸਫਾਈ ਕਰਦੀ ਸੀਗੀ। ਇੱਧਰ ਆਪਾਂ ਬਾਰੀਆਂ ਬੂਰੀਆਂ ਸਾਰੀਆਂ ਸਾਫ਼ ਕਰਤੀਆਂ, ਪੱਖਾ ਵੀ ਸਾਫ਼ ਕਰਤਾ, ਉੱਧਰਲਾ ਰਹਿ ਗਿਆ ਪੱਖਾ, ਤੇ ਬਸ ਬਾਕੀ ਕਰਦੇ ਹਾਂ ਸਾਫ਼। ਤੇ ਮੈਟ ਵਗੈਰਾ ਆਪਾਂ ਦੇਤਾ ਡਰਾਈ ਕਲੀਨ ਕਰਨਾ। ਹੌਲੀ ਹੌਲੀ ਐਂ ਕਰ ਲਾਂਗੇ ਜੀ। ਅੱਜ ਛੁੱਟੀ ਸੀਗੀ, ਘਰੇ ਸੀਗੇ, ਮੈਂ ਕਿਹਾ ਚਲੋ ਇੱਕ ਕਮਰਾ ਸਫਾਈ ਦਾ ਕਰ ਲਈਏ। ਸਫਾਈ ਕਰਨ ਤੋਂ ਬਾਅਦ ਤੁਹਾਨੂੰ ਲੁੱਕ ਦਿਖਾਵਾਂਗੇ ਕਮਰੇ ਦੀ, ਵੀ ਆਪਣਾ ਕਮਰਾ ਕਿਸ ਤਰ੍ਹਾਂ ਲੱਗਦਾ।
ਲਓ ਜੀ, ਇੱਕ ਵਾਰੀ ਆਪਾਂ ਕਮਰੇ ਦੀ ਪੂਰੀ ਸਫਾਈ ਕਰਤੀ ਹੈ, ਤਾਹਾਂ ਵੀ ਸਾਰਾ ਕੁਛ ਹੈ A to Z। ਸੋਫੇ ਵਗੈਰਾ, ਗੱਦੀਆਂ ਇਹਨਾਂ ਦੀਆਂ ਧੁੱਪੇ ਰੱਖਤੀਆਂ ਸੀ, ਹੁਣ ਲਾਹ ਕੇ ਲਿਆਉਣੇ ਆ। ਤੇ ਕਮਰਾ ਦਿੱਤਾ ਆਪਾਂ ਧੋ ਸਮਾਰ ਕੇ। ਅੱਜ ਸਾਰੇ ਦਿਨ ਚ ਮੇਰੇ ਬੇਟੇ ਦੇ ਪਏ ਪਤੰਗ, ਇਹ ਤਾਂ ਸਾਰਾ ਦਿਨ ਅੱਜ ਇਹੀ ਇੱਕ ਕਮਰਾ ਸਾਫ਼ ਹੋਇਆ, ਕਿਉਂਕਿ ਦੇਖੋ ਜੀ ਉੱਪਰੋਂ ਸਾਰੀਆਂ ਆਹ ਚੀਜ਼ਾਂ ਕੱਢ ਕੇ ਹਨਾ ਆਹ ਸਾਰਾ ਉਹ ਕਰਨਾ ਪੈਂਦਾ। ਦੇਖੋ ਤੁਹਾਨੂੰ ਦਿਖਾਵਾਂ ਇੱਥੇ ਭਾਂਡੇ, ਦੇਖੋ ਭਾਂਡੇ, ਇਹਨਾਂ ਤੇ ਰੰਗ ਕਰਨ ਵਾਲਾ ਹੈਗਾ, ਇਹ ਰੰਗ ਕਰਕੇ ਰੱਖਾਂਗੇ। ਇਹ ਮੇਰੀ ਸਾਸੂ ਮਾਂ ਨੇ ਲੈ ਕੇ ਦਿੱਤੇ ਸੀਗੇ। ਤੇ ਇੱਧਰ ਆਪਾਂ ਰੰਗ ਕਰਕੇ ਰੱਖਿਆ ਹੋਇਆ, ਇਹ ਵੀ ਤੁਹਾਨੂੰ ਮੈਂ ਦਿਖਾਉਣੀ ਹੈ। ਆਹ ਦੇਖੋ ਇੱਧਰ ਮਧਾਣੀ, ਚੱਕੀ, ਚੁੱਲ੍ਹਾ, ਇੱਧਰ ਤੌੜੇ। ਆਹ ਇੱਕ ਪਤਾ ਨਹੀਂ ਉਹ ਸੀਟੀ ਜਿਹੀ ਵਜਾਉਂਦੇ ਹੁੰਦੇ ਮੂੰਹ ਨਾਲ, ਉਹ ਹੈ, ਪਹਿਲਾਂ ਵਜਾਈਆਂ ਹੋਣਗੀਆਂ ਸਾਰਿਆਂ ਨੇ। ਆਹ ਦੇਖੋ, ਤੇ ਆਪਾਂ ਸਾਰਾ ਅੱਜ ਸੈੱਟ ਕਰਤਾ। ਚਲੋ ਜੀ, ਅੱਜ ਦੀ ਵੀਡੀਓ ਇੰਨੀ। ਇਹਨੂੰ ਆਪਾਂ ਕੱਲ੍ਹ ਨੂੰ ਸਾਰੇ ਪਰਦੇ ਵਗੈਰਾ ਲਾ ਕੇ ਸੈੱਟ ਕਰ ਦਾਂਗੇ ਕਮਰੇ ਨੂੰ। ਮੈਟ ਵੀ ਆ ਜਾਊਗਾ ਇਹਦਾ, ਸਾਰੀਆਂ ਗੱਦੀਆਂ ਵਗੈਰਾ ਸੁੱਕ ਜਾਣਗੀਆਂ। ਵੈਸੇ ਸੋਫੇ ਸੁੱਕ ਗਏ, ਡਰਾਈ ਕਲੀਨ ਕਰਾਉਣੇ ਸੌਖੇ ਹੀ ਹੈ। ਮੈਂ ਥੋੜ੍ਹੀ ਜਿਹੀ ਵੀਡੀਓ ਦਾ ਕਲਿੱਪ ਪਾਉਂਗੀ ਤੁਹਾਨੂੰ, ਦੇਖਿਓ ਕਿਸ ਤਰ੍ਹਾਂ ਕਰਦੇ, ਸੌਖਾ ਹੀ ਹੈ ਇਹ, ਕੋਈ ਉਹ ਨਹੀਂ ਹੈਗਾ, ਆਪਾਂ ਘਰੇ ਵੀ ਕਰ ਸਕਦੇ ਹਾਂ। ਇਹ ਮੇਰੇ ਵਿਆਹ ਵੇਲੇ ਦੇ ਸੋਫੇ ਹੈ, ਚੌਵੀ ਪੱਚੀ ਸਾਲਾਂ ਬਾਅਦ ਆਪਾਂ ਪਹਿਲੀ ਵਾਰੀ ਕਰਾਈ ਹੈ ਡਰਾਈ ਕਲੀਨ। ਲਓ ਜੀ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਲੱਗੀ। ਧੰਨਵਾਦ ਜੀ।